ਪੰਜਾਬੀ ਕਲਾਕਾਰ Tarsem Jassar, ਜੋ ਕਿ ਅੱਜਕੱਲ੍ਹ ਆਪਣੀ ਅਪਕਮਿੰਗ ਫਿਲਮ ਗੁਰੂ ਨਾਨਕ ਜਹਾਜ਼ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਤੁਹਾਡੇ ਵਿੱਚੋਂ ਬਹੁਤ ਸਾਰੇ ਜੋ ਕਿ ਇਸ ਫਿਲਮ ਨੂੰ ਦੇਖਣ ਦੇ ਲਈ ਉਤਸੁਕ ਨੇ, ਉੱਥੇ ਹੀ ਬਹੁਤਿਆਂ ਦੇ ਮਨ ਦੇ ਵਿੱਚ ਇਹ ਸਵਾਲ ਉੱਠ ਰਿਹਾ ਹੈ ਕਿ ਫਿਲਮ ਕਾਮਾਗਾਟਾ ਮਾਰੂ ਇਨਸੀਡੈਂਟ ਤੇ ਬੇਸਡ ਹੈ, ਫਿਰ ਇਸ ਦਾ ਨਾਮ ਆਖਿਰ ਗੁਰੂ ਨਾਨਕ ਜਹਾਜ਼ ਕਿਉਂ ਹੈ? ਆਓ ਜਾਣਦੇ ਹਾਂ ਆਖਿਰ ਭਾਈ ਗੁਰਦਿੱਤ ਸਿੰਘ ਜੀ ਬਾਰੇ ਤੇ ਕਾਮਾਗਾਟਾ ਮਾਰੂ ਜਹਾਜ਼ ਦੇ ਕੁਝ ਖਾਸ ਪਹਿਲੂਆਂ ਬਾਰੇ। ਉੱਨੀ ਸੌ ਚੌਦਾਂ ਦੇ ਵਿੱਚ ਕਾਮਾਗਾਟਾ ਮਾਰੂ ਤੇ ਸਵਾਰ ਤਿੰਨ ਸੌ ਛਿਹੱਤਰ ਭਾਰਤੀਆਂ ਨੇ ਕੈਨੇਡਾ ਦੇ ਨਸਲਵਾਦੀ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਚੁਣੌਤੀ ਦੇਣ ਦੀ ਹਿੰਮਤ ਕੀਤੀ। ਉਹਨਾਂ ਦਾ ਸੰਘਰਸ਼, ਉਹਨਾਂ ਦੀ ਹਿੰਮਤ ਅਤੇ ਬੇਇਨਸਾਫੀ ਦੇ ਇਤਿਹਾਸ ਦਾ ਇੱਕ ਅਜਿਹਾ ਅਧਿਆਇ ਹੈ ਜਿਸ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ। ਗੁਰੂ ਨਾਨਕ ਜਹਾਜ਼ ਦੇ ਪਿੱਛੇ ਦੀ ਅਸਲ ਕਹਾਣੀ ਕੀ ਹੈ, ਆਓ ਜਾਣਦੇ ਹਾਂ। ਭਾਈ ਗੁਰਦਿੱਤ ਸਿੰਘ ਇੱਕ ਨੀਡਰ ਸਿੱਖ ਬਿਜ਼ਨਸਮੈਨ, ਜਿਨ੍ਹਾਂ ਨੇ ਨਸਲਵਾਦੀ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਕਰਨ ਦਾ ਹੌਸਲਾ ਕੀਤਾ। ਭਾਈ ਗੁਰਦਿੱਤ ਸਿੰਘ ਨੇ ਉੱਨੀ ਸੌ ਚੌਦਾਂ ਦੇ ਵਿੱਚ ਕੈਨੇਡਾ ਜਾਣ ਦੇ ਲਈ ਇੱਕ ਜਾਪਾਨੀ ਜਹਾਜ਼ ਕਾਮਾਗਾਟਾ ਮਾਰੂ ਕਿਰਾਏ ਤੇ ਲਿਆ, ਜਿਸ ਦਾ ਉਦੇਸ਼ ਆਪਣੇ ਉਹਨਾਂ ਸਾਥੀਆਂ ਦੀ ਮਦਦ ਕਰਨਾ ਸੀ ਜਿਨ੍ਹਾਂ ਦੇ ਕੈਨੇਡਾ ਜਾਣ ਦੇ ਰਸਤੇ ਬੰਦ ਹੋ ਰਹੇ ਸਨ ਤੇ ਉਹ ਉਹਨਾਂ ਨੂੰ ਲੀਗਲੀ ਕੈਨੇਡਾ ਦੀ ਧਰਤੀ ਤੇ ਪਹੁੰਚਾਉਣਾ ਚਾਹੁੰਦੇ ਸੀ। ਉਸ ਵੇਲੇ ਸ਼ਰਤ ਇਹ ਸੀ ਕਿ ਤੁਸੀਂ ਸਿਰਫ ਆਪਣੇ ਦੇਸ਼ ਦੀ ਧਰਤੀ ਤੋਂ ਸਿੱਧਾ ਇੱਥੇ ਪ੍ਰਵੇਸ਼ ਕਰ ਸਕਦੇ ਹੋ, ਉਹ ਵੀ ਆਪਣੇ ਦੇਸ਼ ਦੀ ਕੰਪਨੀ ਦੇ ਜਹਾਜ਼ ਤੋਂ ਹੀ ਤੁਸੀਂ ਆ ਸਕਦੇ ਹੋ। ਜਿਸ ਤੋਂ ਬਾਅਦ ਭਾਈ ਗੁਰਦਿੱਤ ਸਿੰਘ ਜੀ ਨੇ ਕੰਪਨੀ ਰਜਿਸਟਰਡ ਕਰਵਾਈ, ਜਿਸ ਦਾ ਨਾਮ ਗੁਰੂ ਨਾਨਕ ਨੈਵੀਗੇਸ਼ਨ ਕੰਪਨੀ ਰੱਖਿਆ ਗਿਆ ਤੇ ਫਿਰ ਉਸ ਸਮੁੰਦਰੀ ਜਹਾਜ਼ ਦਾ ਨਾਮ ਕਾਮਾਗਾਟਾ ਮਾਰੂ ਤੋਂ ਗੁਰੂ ਨਾਨਕ ਜਹਾਜ਼ ਰੱਖਿਆ ਗਿਆ। ਉੱਨੀ ਸੌ ਚੌਦਾਂ ਦੇ ਵਿੱਚ ਤਿੰਨ ਸੌ ਛਿਹੱਤਰ ਭਾਰਤੀ ਯਾਤਰੀ, ਮੁੱਖ ਤੌਰ ਤੇ ਸਿੱਖਾਂ ਨੂੰ ਹਾਂਗਕਾਂਗ ਤੋਂ ਕੈਨੇਡਾ ਲੈ ਕੇ ਗਿਆ ਸੀ। ਇੱਕ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਬਹੁਤ ਸਾਰੀਆਂ ਉਮੀਦਾਂ ਲੈ ਕੇ ਇਹ ਸਭ ਕੈਨੇਡਾ ਵੱਲ ਨੂੰ ਤੁਰ ਪਏ, ਪਰ ਗੰਦੀ ਸਿਆਸਤ ਉਹਨਾਂ ਦੇ ਲਈ ਕੁਝ ਹੋਰ ਹੀ ਸੋਚੀ ਬੈਠੀ ਸੀ। ਜਦੋਂ ਗੁਰੂ ਨਾਨਕ ਜਹਾਜ਼ ਆਪਣੀ ਮੰਜ਼ਿਲ ਤੇ ਪਹੁੰਚਿਆ ਤਾਂ ਕੈਨੇਡਾ ਸਰਕਾਰ ਨੇ ਏਸ਼ੀਆਈ ਦੇਸ਼ਾਂ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਕਾਰਨ ਯਾਤਰੀਆਂ ਨੂੰ ਉਤਰਨ ਦੀ ਆਗਿਆ ਹੀ ਨਾ ਦਿੱਤੀ। ਜਦੋਂ ਜਹਾਜ਼ ਤੇਈ ਮਈ ਨੂੰ ਪਹੁੰਚਿਆ ਤਾਂ ਉੱਥੋਂ ਦੇ ਮੀਡੀਆ ਨੇ ਇਸ ਨੂੰ ਪੂਰਬੀ ਹਮਲਾ ਦੱਸਿਆ। ਸਿਰਫ ਬਾਈ ਯਾਤਰੀਆਂ ਨੂੰ ਹੀ ਉਤਰਨ ਦੀ ਇਜਾਜ਼ਤ ਦਿੱਤੀ ਗਈ, ਬਾਕੀਆਂ ਨੂੰ ਦੋ ਮਹੀਨਿਆਂ ਦੇ ਲਈ ਜਹਾਜ਼ ਤੇ ਹੀ ਹੋਸਟੇਜ ਬਣਾ ਕੇ ਰੱਖਿਆ ਗਿਆ। ਕੈਨੇਡੀਅਨ ਸਿੱਖਾਂ ਨੇ ਬਾਈ ਸੌ ਡਾਲਰ ਇਕੱਠਾ ਕੀਤਾ ਲੀਗਲ ਬੈਟਲ ਦੇ ਲਈ। ਰਾਜਿਆਂ ਨੂੰ ਟੈਲੀਗ੍ਰਾਮ ਭੇਜੇ ਗਏ। ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਇਆ, ਪਰ ਕੈਨੇਡਾ ਦੀ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਅਸੀਂ ਦਖਲ ਨਹੀਂ ਦੇ ਸਕਦੇ। ਤੇਈ ਜੁਲਾਈ ਨੂੰ ਜਹਾਜ਼ ਨੂੰ ਵਾਪਸ ਜਾਣ ਦੇ ਲਈ ਮਜਬੂਰ ਕਰ ਦਿੱਤਾ ਗਿਆ। ਜਦੋਂ ਗੁਰੂ ਨਾਨਕ ਜਹਾਜ਼ ਕਲਕੱਤਾ ਬਜਬਜ ਵਿਖੇ ਵਾਪਸ ਆਇਆ ਤਾਂ ਇਸ ਦਾ ਬ੍ਰਿਟਿਸ਼ ਪੁਲਿਸ ਦੇ ਨਾਲ ਹਿੰਸਕ ਟਕਰਾਅ ਹੋਇਆ। ਕਲਕੱਤਾ ਦੇ ਵਿੱਚ ਉਤਰਨ ਤੇ ਯਾਤਰੀਆਂ ਨੂੰ ਪੰਜਾਬ ਜਾਣ ਵਾਲੀ ਰੇਲ ਗੱਡੀ ਦੇ ਵਿੱਚ ਚੜ੍ਹਨ ਦਾ ਹੁਕਮ ਦੇ ਦਿੱਤਾ ਗਿਆ ਅਤੇ ਜ਼ਬਰਦਸਤੀ ਉਹਨਾਂ ਨੂੰ ਰੇਲ ਗੱਡੀ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਉਹਨਾਂ ਯਾਤਰੀਆਂ ਨੇ ਇਨਕਾਰ ਕਰ ਦਿੱਤਾ। ਇਹ ਰੂਲ ਮੰਨਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਫਿਰ ਪੁਲਿਸ ਨੇ ਯਾਤਰੀਆਂ ਤੇ ਗੋਲੀਬਾਰੀ ਕੀਤੀ।
ਨਿਹੱਥੇ ਯਾਤਰੀਆਂ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਨਤੀਜੇ ਵਜੋਂ ਉੱਨੀ ਤੋਂ ਵੀਹ ਵਿਅਕਤੀ ਮਾਰੇ ਗਏ, ਉਨੱਤੀ ਜ਼ਖਮੀ ਹੋਏ। ਇਹ ਘਟਨਾ ਨਸਲਵਾਦ ਅਤੇ ਬੇਇਨਸਾਫੀ ਵਿਰੁੱਧ ਵਿਰੋਧ ਦਾ ਪ੍ਰਤੀਕ ਬਣ ਗਈ। ਇਹ ਗਾਥਾ ਹੈ ਨਿਰਦੋਸ਼ ਕਤਲੇਆਮ ਦੀ, ਜਿਸ ਨੂੰ ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਇੰਸੀਡੈਂਟ ਤੋਂ ਬਾਅਦ ਭਾਈ ਗੁਰਦਿੱਤ ਸਿੰਘ ਜੀ ਦਾ ਕੀ ਹੋਇਆ, ਇਸ ਸਾਕੇ ਤੋਂ ਬਾਅਦ ਭਾਰਤ, ਪੰਜਾਬ ਅਤੇ ਕੈਨੇਡਾ ਦੇ ਕੀ ਮਾਹੌਲ ਸੀ, ਇਸ ਸਭ ਦੀ ਝਲਕ ਦੇਖਣ ਨੂੰ ਮਿਲੇਗੀ ਫਿਲਮ ਗੁਰੂ ਨਾਨਕ ਜਹਾਜ਼ ਵਿੱਚ, ਜੋ ਇੱਕ ਮਈ ਨੂੰ ਰਿਲੀਜ਼ ਹੋ ਰਹੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਬਾਕੀ ਤੁਸੀਂ ਇਸ ਫਿਲਮ ਨੂੰ ਦੇਖਣ ਦੇ ਲਈ ਕਿੰਨੇ ਕੁ ਉਤਸੁਕ ਹੋ, ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕਰ ਸਕਦੇ ਹੋ ਨੀਚੇ ਕਮੈਂਟਸ ਦੇ ਵਿੱਚ।